ਮੰਮਾ ਮੇਰੇ ਕੋ ਆਏ ਰਾਤ ਨੂੰ ਤੇ ਮੰਮਾ ਕਹਿੰਦੇ ਕੀ ਹੋ ਗਿਆ ਪੁੱਤ? ਮੈਂ ਪੈਸੇ ਨਹੀਂ ਇਕੱਠੇ ਹੋ ਰਹੇ ਤੇ ਖੇਡਣ ਜਾਣਾ। ਚਲੋ ਮਾਂ ਦਾ ਜਿਗਰਾ ਬੇਟੇ ਲਈ। ਮੰਮੀ ਗਈ ਅੰਦਰੋਂ ਗਹਿਣੇ ਚੱਕ ਲਈ, ਕਹਿੰਦੀ ਸਵੇਰੇ ਇਹਨੂੰ ਗਿਰਵੀ ਰੱਖ, ਆਪਣਾ ਖੇਡ ਕੇ ਤੂੰ ਵਾਪਿਸ ਆ ਜਾ, ਫੇਰ ਛੁਡਾ ਲਾਂਗੇ। ਇਹ ਮੇਰੀ ਮਾਂ ਹੈ।
ਉਹ ਸਾਰੇ ਗਹਿਣੇ ਚੱਕ ਲਿਆਏ, ਤੁਹਾਡੇ ਅੱਗੇ ਧਰਤੇ।
ਸਾਰੇ ਮੇਰੇ ਹੱਥ ਤੇ ਧਰਤੇ।
ਕਦੇ ਹੋਇਆ ਕੁਝ ਵੀ ਕਈ ਕਈ ਚੀਜ਼ਾਂ ਘਰ ਦੇ ਵਿੱਚ ਵੇਚਣੀਆਂ ਪੈ ਗਈਆਂ ਹੋਣ, ਵੇਚ ਕੇ ਕੁਝ ਕੀਤਾ ਹੋਵੇ?
ਲਾਸਟ ਟਾਈਮ ਮੈਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਖਿਆਲ ਮਲੇਸ਼ੀਆ ਜਾਣਾ ਸੀਗਾ ਖੇਡਣ, ਨੋਰਮਲ ਟੂਰਨਾਮੈਂਟ ਸੀਗਾ, ਇਨਵੀਟੇਸ਼ਨ।
ਹੂੰ। ਅੱਛਾ, ਇਨਵੀਟੇਸ਼ਨ ਟੂਰਨਾਮੈਂਟ, ਠੀਕ ਹੈ।
ਹਾਂ, ਇਨਵੀਟੇਸ਼ਨ ਤੇ ਸੀਗਾ ਇੰਟਰਨੈਸ਼ਨਲ, ਤੇ ਮੈਂ ਜਾਣਾ ਸੀਗਾ।
ਹੂੰ।
ਉਸ ਟਾਈਮ ਮੇਰੇ ਕੋਲ ਪੈਸੇ ਨਹੀਂ ਸੀਗੇ।
ਹੂੰ।
ਉਸ ਟਾਈਮ ਮੈਂ ਮਾਯੂਸ ਜਿਹਾ ਬੈਠਾ ਸੀਗਾ, ਫਾਦਰ ਸਾਹਿਬ ਵੀ ਸੀਗੇ ਉਸ ਟਾਈਮ ਤਾਂ। ਤੇ ਉਹਨੇ ਮੰਮਾ ਮੇਰੇ ਕੋਲ ਆਏ ਰਾਤ ਨੂੰ ਕਿਉਂਕਿ ਐਂਟਰੀ ਕਰਾਉਣੀ ਸੀ। ਤੇ ਮੰਮਾ ਕਹਿੰਦੇ ਕੀ ਹੋ ਗਿਆ ਪੁੱਤ? ਮੈਂ ਕਿਹਾ ਮੈਂ ਪੈਸੇ ਨਹੀਂ ਇਕੱਠੇ ਹੋ ਰਹੇ ਤੇ ਖੇਡਣ ਜਾਣਾ। ਚਲੋ ਮਾਂ ਦਾ ਜਿਗਰਾ ਬੇਟੇ ਲਈ। ਮੰਮੀ ਗਈ ਅੰਦਰੋਂ ਗਹਿਣੇ ਚੱਕ ਲਈ, ਕਹਿੰਦੀ ਸਵੇਰੇ ਇਹਨੂੰ ਗਿਰਵੀ ਰੱਖ ਦੀ ਤੇ ਜਿੰਨੇ ਹੋਏ ਤੇ ਆਪਣਾ ਖੇਡ ਕੇ ਤੂੰ ਵਾਪਿਸ ਆ ਜਾ, ਫੇਰ ਛੁਡਾ ਲਾਂਗੇ।
ਆਏ ਹਾਏ।
ਇਹ ਮੇਰੀ ਮਾਂ ਹੈ।
ਉਹ ਸਾਰੇ ਗਹਿਣੇ ਚੱਕ ਲਿਆਏ, ਤੁਹਾਡੇ ਅੱਗੇ ਧਰਤੇ
ਹਾਂ, ਉਹ ਸਾਰੇ ਮੇਰੇ ਹੱਥ ਤੇ ਧਰਤੇ ਕਿ ਬੇਟਾ ਇਹ ਮੈਂ ਪਾਣੇ ਤਾਂ ਹੈ ਨਹੀਂ, ਤੇਰੇ ਕੰਮ ਆ ਜਾਣੇ ਆ, ਇਹਨੂੰ ਰੱਖ।
ਵੀ ਲੈ ਵੇਚ ਇਹਨਾਂ ਨੂੰ, ਗਿਰਵੀ ਰੱਖ ਦੇ। ਆਏ ਹੋਏ,
ਤੇ ਉਹ ਇੰਸੀਡੈਂਟ ਵੀ ਮੈਨੂੰ ਯਾਦ ਹੈ। ਇੱਕ ਸਾਈਡ ਇੱਕ ਸਾਈਡ Gold ਰੱਖਿਆ ਔਰ ਦੂਸਰੀ ਸਾਈਡ ਮੈਂ Gold ਲੈ ਕੇ ਆਇਆ।
ਵਾਹ ਵਾਹ,
ਦੋ ਹਜ਼ਾਰ ਹੁਣ ਮੇਰੇ ਕੋਲ ਉਹ ਮੈਡਲ ਵੀ ਪਿਆ, ਉਹਦਾ ਸਰਟੀਫਿਕੇਟ ਵੀ ਪਿਆ ਤੇ ਉਹ ਗਵਾਹ ਵੀ ਹੈ ਜਿਹਦੇ ਕੋਲ ਉਹ ਰੱਖਿਆ ਸੀ।
ਗਿਰਵੀ ਰੱਖੀ। ਅੱਛਾ, ਤੁਸੀਂ ਜਿਵੇਂ ਮਾਂ ਪਿਓ ਦੇ ਬਹੁਤ ਕਲੋਜ਼ ਰਹੇ ਹੋ, ਤੁਹਾਡੇ ਫਾਦਰ ਸਾਹਿਬ ਚਲੋ ਹੁਣ ਇਸ ਸੰਸਾਰ ਦੇ ਵਿੱਚ ਨਹੀਂ ਹੈਗੇ।
ਮੈਂ ਸੋਰੀ, ਮੈਂ ਫਾਦਰ ਸਾਹਿਬ ਨਹੀਂ ਕਹੂੰਗਾ, ਇੱਕ ਯਾਰ ਬੇਲੀ ਕਹੂੰਗਾ ਉਹਨੂੰ।
ਹੂੰ। ਅੱਛਾ, ਉਹ
ਅਸੀਂ ਜੇ ਪਾਰਟੀ ਵੀ ਕਰਨੀ ਨਾ, ਜੇ ਕਿਤੇ ਜਾਣਾ ਵੀ, ਤਾਂ ਮੈਂ ਤੇ ਪਾਪਾ ਨੇ ਤੇ ਬ੍ਰਦਰ ਨੇ ਜੋੜਨੇ, ਅਸੀਂ ਇਕੱਠੇ ਜਾਣਾ।
ਹੂੰ ਹਾਂ, ਤੁਹਾਡੀ ਜੋੜੀ ਹੁੰਦੀ ਸੀ?
ਪੂਰੀ ਪੂਰੀ।
ਅੱਛਾ
ਜਿੱਥੇ ਬਦਮਾਸ਼ੀ ਕਰਨੀ ਉੱਥੇ ਬਦਮਾਸ਼ੀ ਵੀ ਹੁੰਦੀ ਸੀ।
ਅੱਛਾ, ਹੁੰਦੇ ਇਕੱਠੇ ਸੀ।
ਹੁੰਦੇ ਇਕੱਠੇ ਸੀਗੇ ਵੀਰੇ। ਇੰਜੋਏ ਕਰਿਆ ਲਾਈਫ 'ਚ। ਸਵੇਰੇ ਜਾਂਦੇ ਸੀ ਜਦ ਪਾਪਾ ਨੂੰ ਕੋਈ ਟੈਨਸ਼ਨ ਹੁੰਦੀ ਸੀ ਉਹ ਸਾਨੂੰ ਦੱਸਦੇ ਸੀ, ਤੇ ਪਾਪਾ ਦੀ ਲੜਾਈ ਹੋ ਜਾਂਦੀ ਸੀ ਤਾਂ ਅਸੀਂ ਮੂਹਰੇ ਹੁੰਦੇ ਸੀ, ਤੇ ਜਦ ਸਾਡੇ ਡਾਂਗਾਂ ਪੈਂਦੀਆਂ ਸੀ ਫਿਰ ਪਾਪਾ ਮੂਹਰੇ ਹੁੰਦੇ। ਯਾਨੀ ਇਹ ਜਿਹਾ ਟਾਈਮ ਵੀ ਬਹੁਤ।
ਦੇਖਿਆ।
ਮੈਂ ਤਾਂ ਇਹੀ ਕਹੂੰਗਾ, ਮਤਲਬ ਇਹ ਜਿਹਾ ਬਾਪ ਸਭ ਨੂੰ ਰੱਬ ਦੇਵੇ, ਜਿਨ੍ਹਾਂ ਨੇ ਗਰੀਬੀ ਨਹੀਂ ਦੇਖੀ, ਧੁੱਪ ਨਹੀਂ ਦੇਖੀ, ਛਾਂ ਨਹੀਂ ਦੇਖੀ, ਆਪਣਾ ਸੁੱਖ ਨਹੀਂ ਦੇਖਿਆ।
ਵਾਹ।
ਸਾਡੇ 'ਤੇ ਹੀ ਲਾਤਾ ਕਿ ਮੈਂ ਕੁਛ ਨਹੀਂ ਦੇਖਿਆ ਤਾਂ ਮੇਰੇ ਬੱਚੇ ਆਉਣ ਵਾਲੇ ਫਿਊਚਰ ਦੇਖਣ।
ਹੂੰ। ਅੱਛਾ ਤਰੁਣ ਬਾਈ, ਜਿਵੇਂ ਤੁਸੀਂ ਦੱਸਿਆ, ਜ਼ਿਕਰ ਕੀਤਾ ਸੀਗਾ ਆਪਣੀ ਗੱਲਾਂ ਦੇ ਵਿੱਚ ਕਿ ਕਦੇ ਵੀ ਰੱਬ ਕਿਸੇ ਨੂੰ ਗਰੀਬੀ ਨਾ ਦੇਵੇ, ਪਰ ਤੁਹਾਨੂੰ ਲੱਗਦਾ ਕਿ ਅਗਰ ਕਿਸੇ ਬੰਦੇ ਨੂੰ ਸਿੱਧਾ ਅਮੀਰ ਬਣਾ ਦੇਵੇ ਬੰਦਾ ਸਿੱਧਾ ਹੀ, ਤਾਂ ਸ਼ਾਇਦ ਉਸਨੂੰ ਉਸ ਜ਼ਿੰਦਗੀ ਦੀ, ਉਸ ਚੀਜ਼ ਦੀ ਇੰਨੀ ਕਦਰ ਨਹੀਂ ਹੁੰਦੀ।
ਜੀ ਜੀ ਨਹੀਂ ਵੀਰੇ। ਜੀ,
ਤਾਂ ਤੁਹਾਨੂੰ ਲੱਗਦਾ ਵੀ ਗਰੀਬੀ ਆਉਣੀ ਵੀ ਜ਼ਰੂਰੀ ਹੈ?
ਵੀਰੇ ਦੇਖੋ, ਗਰੀਬੀ ਆਉਣੀ ਜ਼ਰੂਰੀ ਹੈ, ਕਿਉਂਕਿ ਧੱਕੇ ਖਾਣੇ, ਜਦ ਤੱਕ ਤੁਹਾਨੂੰ ਧੱਕੇ ਨਹੀਂ ਪੈਣਗੇ ਨਾ, ਤੁਹਾਨੂੰ ਅਕਲ ਨਹੀਂ ਆਉਣੀ।
ਅਕਲ ਨਹੀਂ ਆਉਣੀ।
ਰਿਐਲਿਟੀ ਹੈ, ਮੈਨੂੰ ਵੀ ਪਏ ਨੇ ਤਾਂ ਜਾ ਕੇ ਅਕਲ ਆਈ ਵੀਰੇ।
ਅੱਛਾ ਬਾਈ, ਜਿਵੇਂ ਤੁਸੀਂ ਭਰਾ ਦੇ ਜ਼ਿਕਰ ਕੀਤਾ, ਜ਼ਿੰਦਗੀ ਦੇ ਵਿੱਚ ਬਾਈ ਇੱਕ ਸਵਾਲ ਮੈਂ ਤੁਹਾਨੂੰ ਜੇਕਰ ਨਾਰਮਲ ਜਿਹਾ ਪੁੱਛਦਾ, ਭਰਾ ਦੀ ਕਿੰਨੀ ਕੁ ਅਹਿਮੀਅਤ ਹੁੰਦੀ ਆ?
ਜੀ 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 ਦੇਖੋ ਵੀਰੇ, ਭਰਾ ਇੱਕ ਐਸੀ ਸ਼ਖਸੀਅਤ ਹੈ ਜਿਹੜਾ ਬਾਪ ਤੋਂ ਬਾਅਦ ਕੰਮ ਆਉਂਦਾ ਨਾ, ਤਾਂ ਉਹ ਭਰਾ ਹੀ ਹੁੰਦਾ। ਚਾਹੇ ਲੱਖ ਮਾੜਾ ਭਰਾ ਭਰਾ ਵੀਰੇ। ਜੇ ਕੋਈ ਉਹਨੂੰ ਹੱਥ ਵੀ ਚੱਕੂਗਾ ਨਾ, ਤਾਂ ਪਹਿਲਾ ਕੋਲ ਤੁਹਾਨੂੰ ਆਊਗਾ, ਵੀਰੇ ਮੈਨੂੰ ਇਹਨੇ ਇਹਨਾਂ ਮੇਰੀ ਲੜਾਈ ਹੋ ਗਈ।
ਹੂੰ ਹਾਏ ਹਾਏ, ਇਹ ਸੱਚ ਹੈ,
ਰਿਐਲਿਟੀ ਹੈ ਵੀਰੇ।
ਇਹ ਹੁੰਦਾ।
ਭਰਾ ਜਿੰਨਾ ਮਰਜ਼ੀ ਮਾੜਾ ਹੋ ਜਾਵੇ ਨਾ, ਚਾਹੇ ਭਰਾ 'ਚ ਲੜਾਈਆਂ ਹੋ ਜਾਣ ਤੋਂ, ਚਾਹੇ ਭਾਵੇਂ ਅਲੱਗ-ਅਲੱਗ ਵੀ ਹੋ ਜਾਣ, ਲੇਕਿਨ ਜਦ ਵੀ ਕੋਈ ਦੁੱਖ ਆਊਗਾ ਤਾਂ ਪਹਿਲੇ ਭਰਾ ਹੀ ਖੜ੍ਹਾ ਹੋਊਗਾ ਤੁਹਾਡੇ ਨਾਲ, ਹੋਰ ਕਿਸੇ ਨੇ ਨਹੀਂ ਖੜ੍ਹਨਾ।
ਹਾਏ ਹਾਏ, ਸੱਚ ਹੈ।
ਕਿਉਂਕਿ ਇਹ ਫੇਸ ਕੀਤਾ, ਮੈਂ ਖੁਦ ਫੇਸ ਕੀਤਾ ਇਹ ਚੀਜ਼ਾਂ।
ਤੁਹਾਨੂੰ ਮਾਣ ਹੁੰਦਾ ਤੁਹਾਡੇ ਭਾਈ 'ਤੇ?
ਹਾਂ ਵੀਰੇ, ਮੈਨੂੰ ਹੁਣ ਵੀ ਮਾਣ ਹੈ। ਜੇ ਉਹ ਮੈਨੂੰ ਮੇਰਾ ਭਰਾ ਮੈਨੂੰ ਕਹੂਗਾ ਨਾ ਮੈਨੂੰ ਤੇਰੀ ਜਾਨ ਚਾਹੀਦੀ ਆ, ਮੈਂ ਉਸ ਟਾਈਮ ਦੇ ਦੂੰਗਾ।
ਹਾਏ।
ਇਹ ਤੋਂ ਬੜੀ ਤਾਂ ਕੋਈ ਚੀਜ਼ ਨਹੀਂ ਹੈ ਨਾ। ਜੇ ਮੇਰਾ ਭਰਾ ਕਹੂਗਾ ਮੇਰੀ ਤੇਰੀ ਜਾਨ ਚਾਹੀਦੀ ਆ, ਮੈਂ ਉਸੇ ਟਾਈਮ ਉਹਨੂੰ ਆਪਣੀ ਜਾਨ ਵੀ ਦੇਣ ਨੂੰ ਤਿਆਰ ਹਾਂ। ਪਰ ਉਹਦੇ 'ਤੇ ਕੋਈ ਦੁੱਖ ਨਹੀਂ ਆਉਣਾ ਚਾਹੀਦਾ ਜਦ ਤੱਕ ਮੇਰੀ ਜ਼ਿੰਦਗੀ ਹੈ।
ਜੇ ਮਾਂ ਪਿਓ ਦੀ ਗੱਲ ਕਰਾਂ ਬਾਈ, ਮਾਂ ਪਿਓ ਵੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਅਹਿਮੀਅਤ ਰੱਖਦੇ ਨੇ ਤੁਹਾਡੀ, ਕਿਉਂਕਿ ਪਰਿਵਾਰ ਦੇ ਵਿੱਚ ਇੱਕ ਸਭ ਤੋਂ ਮੋਢੀ, ਘਰ ਨੂੰ ਚਲਾਉਣ ਵਾਲੇ, ਤੁਹਾਨੂੰ ਰਾਹ ਦਿਖਾਉਣ ਵਾਲੇ ਤੁਹਾਡੇ ਮਾਂ ਪਿਓ ਨੇ।
ਜੀ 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 ਹਾਂ, ਸਹੀ ਗੱਲ, ਸਹੀ ਗੱਲ।
ਮਾਂ ਪਿਓ ਦੀ ਡੈਫੀਨੇਸ਼ਨ ਕੀ ਮੰਨਦੇ ਹੋ? ਇੱਕ ਮਾਂ ਕੀ ਹੁੰਦੀ ਹੈ ਅਤੇ ਪਿਓ ਕੀ ਹੁੰਦਾ?
ਮਾਂ ਬਾਪ ਰੱਬ ਦਾ ਰੂਪ ਨੇ ਮੇਰੇ। ਬਾਪ ਜਿਹਨੇ ਤੁਹਾਨੂੰ ਮੋਢੇ 'ਤੇ ਰੱਖ ਕੇ ਦੁਨੀਆ ਦਿਖਾਣੀ, ਮਾਂ ਜਿਹਨੇ ਤੁਹਾਨੂੰ ਸੰਸਕਾਰ ਦਿਖਾਣੇ। ਬਾਪੂ ਦੇ ਮੋਢੇ 'ਤੇ ਦੁਨੀਆ ਦੇਖਣੀ ਅਤੇ ਮਾਂ ਦੀ ਪਿਆਰ ਅਤੇ ਸੰਸਕਾਰ, ਇਹ ਤੋਂ ਬਿਨਾਂ ਕੁਛ ਵੀ ਨਹੀਂ ਹੈ ਲਾਈਫ 'ਚ। ਹੁਣ ਚਲੋ ਮੈਂ ਖੁਸ਼ ਨਸੀਬ ਹਾਂ ਕਿ ਮੇਰੇ ਫਾਦਰ ਨੇ ਮੈਨੂੰ ਇਕੱਤੀ ਸਾਲ ਤੱਕ ਇਹੋ ਜਿਹਾ ਪਿਆਰ ਦਿੱਤਾ ਕਿ ਪੂਰੀ ਜ਼ਿੰਦਗੀ ਕਿਸੇ ਨੇ ਨਹੀਂ ਦਿੱਤਾ ਹੋਣਾ।